ਮਸ਼ਹੂਰ Punjabi ਗਾਇਕ Rajvir Jawanda ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੀ। ਉਸ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ ਤੇ 11 ਦਿਨ ਵੈਂਟੀਲੇਟਰ ਤੇ ਸੀ, ਪਰ 8 ਅਕਤੂਬਰ ਨੂੰ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ। ਤਾਂ ਅੱਜ ਉਹਨਾਂ ਦਾ ਜਿਹੜਾ ਅੰਤਿਮ ਅਰਦਾਸ ਉਹਨਾਂ ਦੇ ਪਿੰਡ ਪੌਨਾ ਦੇ ਵਿੱਚ ਕੀਤੀ ਜਾ ਰਹੀ ਹੈ। ਹਰ ਕੋਈ ਭਾਵੁਕ ਅੱਖਾਂ ਦੇ ਨਾਲ ਉੱਥੇ ਪਹੁੰਚ ਰਿਹਾ ਹੈ। Rajvir Jawanda ਨੂੰ ਚਾਹਣ ਵਾਲੇ, ਉਸ ਦਾ ਪਰਿਵਾਰ, ਉਸ ਦੇ ਸਾਥੀ ਜਿਹੜੇ ਆ, ਦੋਸਤ ਮਿੱਤਰ ਵੀ ਉੱਥੇ ਪਹੁੰਚ ਰਹੇ ਨੇ। ਉਹਨਾਂ ਦੇ ਵੱਲੋਂ ਜਿਹੜਾ ਤਿਆਰੀਆਂ ਦਾ ਜਿਹੜਾ ਇੰਤਜ਼ਾਮ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੀ ਪਹੁੰਚਣਗੀਆਂ। ਸੰਗਤਾਂ ਦੇ ਪਹੁੰਚਣ ਦੇ ਲਈ ਜਿਹੜਾ ਪੁਖਤਾ ਪ੍ਰਬੰਧ ਉਹ ਕੀਤੇ ਜਾ ਰਿਹਾ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਆਪਣੀ ਦੋਸਤੀ ਦਾ ਜਿਹੜਾ ਫਰਜ਼ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਨੇ। ਉੱਥੇ ਪਹੁੰਚ ਕੇ ਜਿਹੜਾ ਉਹਨਾਂ ਦੇ ਵੱਲੋਂ ਸਾਰਾ ਦੇਖ ਰੇਖ ਕੀਤੀ ਜਾ ਰਹੀ ਹੈ। ਐਮੀ ਵਿਰਕ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਵੀ ਜਿਹੜਾ ਮੌਕੇ ਤੇ ਜਿਹੜੀ ਹਾਲਾਤ ਜਿਹੜੇ ਆ ਕਾਬੂ ਦੇ ਵਿੱਚ ਰੱਖੇ ਜਾ ਰਹੇ ਆ। ਮੌਕੇ ਤੇ ਜਿਹੜਾ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ। ਤਾਂ ਅੱਜ ਜਿਹੜਾ Rajvir Jawanda ਦਾ ਅੰਤਿਮ ਜਿਹੜੀ ਆ ਅਰਦਾਸ ਭੋਗ ਪਾਏ ਜਾ ਰਹੇ ਨੇ, ਸਹਿਜ ਪਾਠ ਦੇ ਜਿਹੜੇ ਆ ਭੋਗ ਪਾਏ ਜਾ ਰਹੇ ਨੇ। ਅੰਤਿਮ ਅਰਦਾਸ ਜਿਹੜੀ ਅੱਜ ਕੀਤੀ ਜਾਵੇਗੀ। ਪਰਿਵਾਰ ਵੀ, ਦੋਸਤ ਮਿੱਤਰ ਵੀ ਤੇ ਹੋਰ ਵੀ ਚਾਹਣ ਵਾਲੇ ਜਿਹੜੇ ਆ ਭਾਵੁਕ ਅੱਖਾਂ ਦੇ ਨਾਲ, ਨਮ ਅੱਖਾਂ ਦੇ ਨਾਲ ਜਿਹੜੇ ਆ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋ ਰਹੇ ਨੇ। ਪਰ ਇਸੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਸਮਾਜ ਸੇਵੀ ਤੇ ਸੀਨੀਅਰ ਵਕੀਲ ਨਵਕਿਰਨ ਸਿੰਘ ਦੇ ਵੱਲੋਂ ਇੱਕ Punjab ਹਰਿਆਣਾ High Court ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਸਵਾਲ ਚੁੱਕੇ ਨੇ। ਉਹਨਾਂ ਨੇ ਪੰਜੌਰ ਹਸਪਤਾਲ ਦੇ ਵਿੱਚ ਜਦੋਂ Rajvir Jawanda ਨੂੰ ਹਾਦਸੇ ਤੋਂ ਬਾਅਦ ਲਿਜਾਇਆ ਗਿਆ, ਪਰ ਉੱਥੇ ਹਸਪਤਾਲ ਦੇ ਵੱਲੋਂ ਜਿਹੜੀ ਹੈ ਫਸਟ ਏਡ ਨਹੀਂ ਦਿੱਤੀ ਗਈ, ਮੁੱਢਲੀ ਸਹਾਇਤਾ ਜਿਹੜੀ ਹੈ ਚੰਗੀ ਤਰ੍ਹਾਂ ਨਹੀਂ ਦਿੱਤੀ ਗਈ, ਜਿਸ ਦੇ ਕਾਰਨ ਉਹਨਾਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਸੀ। ਤਾਂ ਉਹਨਾਂ ਨੂੰ ਜਿਹੜਾ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਸੀ। ਤਾਂ ਹੁਣ ਸਮਾਜ ਸੇਵੀ ਨਵਕਿਰਨ ਸਿੰਘ ਵਕੀਲ ਦੇ ਵੱਲੋਂ ਜਿਹੜਾ ਹੈ ਪੰਜੌਰ ਦੇ ਹਸਪਤਾਲ ਦੇ ਉੱਤੇ ਜਿਹੜੀ ਹੈ ਸਵਾਲ ਚੁੱਕੇ ਗਏ ਨੇ। ਉਹਨਾਂ ਨੇ Punjab ਹਰਿਆਣਾ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਹਸਪਤਾਲ ਦੇ ਵੱਲੋਂ ਜਿਹੜੀ ਹੈ Rajvir Jawanda ਨੂੰ ਮੁੱਢਲੀ ਜਿਹੜੀ ਹੈ ਸਹਾਇਤਾ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੈ। ਤਾਂ ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ Rajvir Jawanda ਦੇ ਨਾਲ ਜਿਹੜਾ ਹਾਦਸਾ ਵਾਪਰਿਆ ਸੀ, ਤਾਂ ਉਸ ਤੋਂ ਬਾਅਦ ਵੀ ਸਮਾਜ ਸੇਵੀ ਸੀਨੀਅਰ ਵਕੀਲ ਜਿਹੜੇ ਆ ਨਵਕਿਰਨ ਸਿੰਘ ਦੇ ਵੱਲੋਂ ਜਿਹੜੀ ਹੈ ਹਿਮਾਚਲ ਕੋਰਟ ਦੇ ਵਿੱਚ ਵੀ ਪਟੀਸ਼ਨ ਦਾਇਰ ਕੀਤੀ ਗਈ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਹਿਮਾਚਲ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਪਿਛਲੇ ਸਾਲ 100 ਕਰੋੜ ਦੇ ਕਰੀਬ ਗੌ ਸੈਸ ਦੇ ਨਾਮ ਤੇ ਜਿਹੜਾ ਲੋਕਾਂ ਤੋਂ ਪੈਸਾ ਜਿਹੜਾ ਉਹ ਵਸੂਲ ਕੀਤਾ, ਪਰ ਕੋਈ ਵੀ ਜਿਹੜਾ ਅਵਾਰਾ ਪਸ਼ੂਆਂ ਨੂੰ ਸਾਂਭਣ ਦਾ ਜਿਹੜਾ ਹੱਲ ਨਹੀਂ ਕੀਤਾ ਗਿਆ। ਤਾਂ High Court ਦੇ ਵੱਲੋਂ ਵੀ ਜਿਹੜਾ ਮੌਜੂਦਾ ਸਰਕਾਰ ਨੂੰ, ਹਿਮਾਚਲ ਦੀ ਸਰਕਾਰ ਨੂੰ ਜਿਹੜਾ ਉਹ ਨੋਟਿਸ ਜਾਰੀ ਕੀਤਾ ਸੀ, ਲੈਣ ਦੇਣ ਦਾ ਜਿਹੜਾ ਹਿਸਾਬ ਦੀ ਜਿਹੜੀ ਮੰਗ ਕੀਤੀ ਸੀ। ਤਾਂ ਹੁਣ ਫਿਰ ਜਿਹੜਾ ਸੀਨੀਅਰ ਵਕੀਲ ਨਵਕਿਰਨ ਸਿੰਘ ਦੇ ਵੱਲੋਂ ਜਿਹੜੀ ਆ Punjab ਹਰਿਆਣਾ ਕੋਰਟ ਦੇ ਵਿੱਚ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਗਈ ਆ। ਪੰਜੌਰ ਦੇ ਹਸਪਤਾਲ ਦੇ ਉੱਤੇ ਸਵਾਲ ਚੁੱਕੇ ਗਏ ਨੇ। ਕਿਹਾ ਗਿਆ ਕਿ ਇਹਨਾਂ ਨੇ ਰਾਜਵੀਰ ਨੂੰ ਜਿਹੜੀ ਹੈ ਮੁੱਢਲੀ ਸਹਾਇਤਾ ਨਹੀਂ ਦਿੱਤੀ। ਜਿਹੜੀ ਇਹ ਪਟੀਸ਼ਨ ਹੁਣ ਦਾਇਰ ਕੀਤੀ ਗਈ ਹੈ, ਤਾਂ ਇਹਦੀ ਜਿਹੜੀ ਸੁਣਵਾਈ ਹੈ 27 ਜਿਹੜੀ ਅਕਤੂਬਰ ਨੂੰ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਪਟੀਸ਼ਨ ਜਿਹੜੀ ਦਾਇਰ ਕੀਤੀ ਗਈ ਹੈ ਤੇ ਹੁਣ ਹਸਪਤਾਲ ਦੇ ਉੱਤੇ ਜਿਹੜੇ ਆ ਕਾਫੀ ਗੰਭੀਰ ਸਵਾਲ ਚੁੱਕੇ ਗਏ ਆ, ਤੇ ਇਸ ਦੀ ਸੁਣਵਾਈ ਜਿਹੜੀ ਆ ਕੋਰਟ ਦੇ ਵਿੱਚੋਂ ਜਿਹੜੀ ਹੈ 27 ਅਕਤੂਬਰ ਨੂੰ ਹੋਵੇਗੀ। ਤਾਂ ਅੱਜ ਜਿਹੜਾ Rajvir Jawanda ਦੀ ਆ ਅੰਤਿਮ ਅਰਦਾਸ ਹੈ, ਤਾਂ ਅਰਦਾਸ ਦੇ ਮੌਕੇ ਕਾਫੀ Punjabi ਸਿੰਗਰ ਪਹੁੰਚ ਰਹੇ ਨੇ, ਪਰਿਵਾਰ ਪਹੁੰਚ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਜਿਹੜਾ ਗਮਗੀਨ ਮਾਹੌਲ ਬਣਿਆ ਹੋਇਆ, ਸਹਿਮ ਦਾ ਮਾਹੌਲ ਬਣਿਆ ਹੋਇਆ।
ਜਿਹੜਾ ਜੋਬਨ ਰੁੱਤੇ ਇੱਕ ਮਸ਼ਹੂਰ Punjabi ਗਾਇਕ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਤਾਂ ਹੁਣ ਹਰ ਕੋਈ ਜਿਹੜਾ ਭਾਵੁਕ ਅੱਖਾਂ ਦੇ ਨਾਲ ਹਰ ਕੋਈ ਰਾਜਵੀਰ ਜਵੰਦਾ ਨੂੰ ਚਾਹਣ ਵਾਲਾ ਜਿਹੜਾ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋ ਰਿਹਾ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕੰਵਰ ਗਰੇਵਾਲ ਦੇ ਵੱਲੋਂ ਜਿਹੜਾ ਕੁਲਵਿੰਦਰ ਬਿੱਲਾ ਦੇ ਵੱਲੋਂ ਆਪਣੀ ਦੋਸਤੀ ਦਾ ਜਿਹੜਾ ਉਹ ਫਰਜ਼ ਨਿਭਾਇਆ ਜਾ ਰਿਹਾ, ਉਹ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਵੀ ਜਿਹੜਾ ਮੌਕੇ ਤੇ ਕੰਮਕਾਰ ਦਾ ਜਿਹੜਾ ਉਹ ਦੇਖ ਰੇਖ ਕੀਤੀ ਜਾ ਰਹੀ ਹੈ।